SGPC member ਔਰ ਚੀਫ ਖਾਲਸਾ ਦੀਵਾਨ ਮੁੰਬਈ ਦੇ ਪ੍ਰਧਾਨ Gurinder Singh Bawa ਦੇ ਵੱਲੋਂ ਇੱਕ ਬਹੁਤ ਵੱਡੀ ਮੈਡੀਕਲ ਸੇਵਾ ਨਿਭਾਈ ਜਾ ਰਹੀ ਹੈ, ਜਿਸ ਦੇ ਤਹਿਤ MRI ਔਰ CT scan centre ਦਾ ਨਿਰਮਾਣ ਕਰਵਾਇਆ ਜਾ ਰਿਹਾ ਹੈ, ਜਿਸ ਦਾ ਨਾਮ ਦਸ਼ਮੇਸ਼ ਪੁੱਤਰਾਂ ਨੂੰ ਸਮਰਪਿਤ ਚਾਰ ਸਾਹਿਬਜ਼ਾਦੇ ਰੱਖਿਆ ਗਿਆ ਹੈ। ਬੀਤੇ ਦਿਨੀ ਨੀਂਹ ਪੱਥਰ ਬਿਹਾਰ ਦੇ ਗਵਰਨਰ ਆਰਿਫ ਮੁਹੰਮਦ ਖਾਨ ਨੇ ਰੱਖਿਆ। ਪਟਨਾ ਵਿਖੇ ਮੰਗਲ ਤਲਾਬ ਵਿਖੇ ਰੈੱਡ ਕਰਾਸ ਭਵਨ 'ਚ ਇਹ ਸੈਂਟਰ ਤਿਆਰ ਕੀਤਾ ਜਾਣਾ ਹੈ। ਇਹ ਸੈਂਟਰ ਦੀਆਂ ਮਸ਼ੀਨਾਂ ਤੇ ਕਰੀਬ 14 ਕਰੋੜ ਰੁਪਏ ਦੀ ਲਾਗਤ ਆਵੇਗੀ। ਮੈਡੀਕਲ ਇਮਾਰਤ ਦੀ ਉਸਾਰੀ ਦੀ ਸੇਵਾ ਦਾ ਸਾਰਾ ਕੰਮ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਨੂੰ ਸੌਂਪਿਆ ਗਿਆ ਹੈ। ਉਮੀਦ ਹੈ ਸਾਲ 2026 ਦੇ ਆਖਿਰ ਤੱਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਇਹ MRI ਅਤੇ CT scan centre ਦਾ ਨਿਰਮਾਣ ਮੁਕੰਮਲ ਕਰ ਲਿਆ ਜਾਵੇਗਾ। ਆਰਥਿਕ ਤੌਰ ਤੇ ਕਮਜ਼ੋਰ ਲੋਕਾਂ ਦੇ ਮੁਫਤ ਟੈਸਟ ਵੀ ਕੀਤੇ ਜਾਣਗੇ। ਭਵਿੱਖ ਵਿੱਚ ਇੱਥੇ ਕੈਂਸਰ ਦੇ ਟੈਸਟ ਅਤੇ ਇਲਾਜ ਵੀ ਸ਼ੁਰੂ ਕਰਨ ਦਾ ਟੀਚਾ ਹੈ। ਮੁੰਬਈ ਵਿਖੇ ਸਥਿਤ ਖਾਲਸਾ ਕਾਲਜ 'ਚ ਪਹਿਲਾਂ ਤੋਂ ਹੀ MRI ਅਤੇ CT scan centre ਚਲਾਇਆ ਜਾ ਰਿਹਾ ਹੈ ਅਤੇ ਉल्लाਸ ਨਗਰ ਮੁੰਬਈ ਵਿਖੇ 18 ਜਨਵਰੀ ਨੂੰ ਇੱਕ ਨਵੇਂ ਸੈਂਟਰ ਦਾ ਉਦਘਾਟਨ ਵੀ ਕੀਤਾ ਜਾਣਾ ਹੈ।
ਇਹ ਚਾਰ ਸਾਹਿਬਜ਼ਾਦੇ MRI ਐਵਂ CT scan ਜਿਹੜਾ ਸੈਂਟਰ ਜਿਹੜਾ ਇੱਥੇ ਤਿਆਰ ਹੋਣਾ, ਜਿਹਦਾ ਅੱਜ ਬਿਹਾਰ ਦੇ ਗਵਰਨਰ ਸਾਹਿਬ ਆਰਿਫ ਮੁਹੰਮਦ ਖਾਨ, ਜਿਨ੍ਹਾਂ ਨੇ ਉੱਥੇ ਇੱਥੇ ਦਾ ਨੀਂਹ ਪੱਥਰ ਰੱਖਿਆ। ਅੱਜ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੀ, ਹਫ਼ਤਾ 10 ਦਿਨ ਪਹਿਲਾਂ, ਸਾਡੇ ਪ੍ਰਧਾਨ ਸਾਹਿਬ ਜਗਜੋਤ ਸਿੰਘ ਸੋਹੀ ਜੀ, ਜਨਰਲ ਸਕੱਤਰ ਇੰਦਰਜੀਤ ਸਿੰਘ ਜੀ ਔਰ ਸਾਡੀ ਸਾਰੀ ਟੀਮ, ਪ੍ਰਬੰਧਕ ਕਮੇਟੀ ਗਵਰਨਰ ਸਾਹਿਬ ਨੂੰ ਸੱਦਾ ਪੱਤਰ ਦੇਣ ਗਈ ਸੀ ਤੇ ਉਦੋਂ ਹੀ ਇਹ ਚਰਚਾ ਚੱਲੀ ਤੇ ਉਹਨਾਂ ਨੂੰ ਅਸੀਂ ਦੱਸਿਆ ਕਿ ਸਾਡੇ ਤਖਤ ਸਾਹਿਬ ਦੇ ਮੈਂਬਰ ਵੀ ਨੇ ਤੇ ਬੜੇ ਹੀ ਸਮਾਜ ਦੀ ਸੇਵਾ ਕਰਨ ਵਾਲੇ, ਪੰਥ ਦੀ ਸੇਵਾ ਕਰਨ ਵਾਲੇ ਬਾਬਾ ਜੀ, ਬਾਬਾ ਗੁਰਵਿੰਦਰ ਸਿੰਘ ਜੀ ਮੁੰਬਈ ਨਿਵਾਸੀ ਤੇ ਉਹਨਾਂ ਦੇ ਸਾਥੀ ਜਸਵੀਰ ਸਿੰਘ ਧਾਮ ਜੀ, ਇਹਨਾਂ ਨੇ ਹੋਰ ਕਈ ਜਗ੍ਹਾ ਇਹ ਸੇਵਾ ਚਲਾਈ ਆ ਤੇ ਬਿਹਾਰ ਦੇ ਵਿੱਚ ਵੀ ਇਹ ਇੱਕ centre, MRI centre, CT scan centre ਜਿਹੜਾ ਵਾ ਖੋਲ੍ਹਣਾ ਚਾਹ ਰਹੇ ਆ। ਸੋ ਪ੍ਰਮਾਤਮਾ ਨੇ ਦੇਖੋ ਐਸੀ ਮਿਹਰ ਵਰਸਾਈ ਕਿ ਗਵਰਨਰ ਸਾਹਿਬ ਨੇ ਉੱਥੇ ਹੀ ਬੈਠਿਆਂ ਇਹਨਾਂ ਨੂੰ ਕਹਿ ਦਿੱਤਾ ਕਿ ਮਤਲਬ ਸਾਨੂੰ ਕਿਹਾ ਕਿ ਤੁਹਾਨੂੰ ਮਤਲਬ ਮੈਂ ਜ਼ਮੀਨ ਅਲਾਟ ਕਰ ਲਿੱਤੀ, ਤੁਸੀਂ ਜ਼ਮੀਨ ਪਸੰਦ ਕਰ ਲਓ। ਜ਼ਮੀਨ ਜਦੋਂ ਅਸੀਂ ਸਰਵੇ ਕੀਤਾ ਤਾਂ ਸਾਨੂੰ ਪਤਾ ਲੱਗਾ ਕਿ ਇਹ ਜਿਹੜੀ ਮੰਗਲ ਤਲਾਬ, ਇਹ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਦੇ ਅੱਧਾ ਕਿਲੋਮੀਟਰ ਦੂਰੀ ਤੇ ਆ ਔਰ ਚਾਰੇ ਪਾਸੇ ਹੀ ਇਹਦੇ ਵਸੋਂ ਇੱਥੇ ਲੋਕ ਵਸੇ ਹੋਏ ਨੇ, ਹਰ ਵਰਗ ਦੇ, ਹਰ ਸਮਾਜ ਦੇ ਲੋਕ ਇੱਥੇ ਰਹਿੰਦੇ ਨੇ। ਤੇ ਇਸ ਜਗ੍ਹਾ ਨੂੰ ਜਦੋਂ ਅਸੀਂ ਚੁਣਿਆ, ਕਿਉਂਕਿ ਨਾਲ ਹੀ ਇੱਥੇ ਰੈੱਡ ਕਰਾਸ ਸੁਸਾਇਟੀ ਵੀ ਇਹਨਾਂ ਨਾਲ ਹੀ ਆ, ਤੇ ਅਸੀਂ ਚੁਣ ਕੇ ਗਵਰਨਰ ਸਾਹਿਬ ਨੂੰ ਇਹਦੀ ਸੂਚਨਾ ਦਿੱਤੀ, ਇਨਫੋਰਮੇਸ਼ਨ ਦਿੱਤੀ।
ਜਿੱਥੇ ਅੱਜ ਮਹਾਰਾਜ ਦਾ ਅਸੀਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਅੱਜ ਖੁਸ਼ੀ ਦਾ ਦਿਨ ਹੈਗਾ, ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ, ਦੇਸ਼ ਵਿਦੇਸ਼ ਤੋਂ ਸੰਗਤਾਂ ਆਈਆਂ ਨੇ। ਉੱਥੇ ਅੱਜ ਇੱਕ ਹੋਰ ਖੁਸ਼ੀ ਦਾ ਕੰਮ ਹੋਇਆ ਕਿ ਅੱਜ ਚਾਰ ਸਾਹਿਬਜ਼ਾਦਿਆਂ ਦੇ ਸਮਰਪਿਤ ਅਸੀਂ ਇੱਕ MRI centre ਖੋਲ੍ਹ ਰਹੇ ਹਾਂ, ਜਿਹਦੇ ਵਿੱਚ CT scan, X-ray, blood test, ਅੱਗੇ ਚੱਲ ਕੇ ਕੈਂਸਰ ਦਾ ਵੀ ਹੋਏਗਾ। ਤੇ ਇਹ ਆਮ ਤੌਰ ਤੇ ਜਿਹੜਾ ਬਿਹਾਰ ਸਰਕਾਰ ਦੇ ਵਿੱਚ ਇਹ ਕਿਹਾ ਗਿਆ ਸੀ ਵੀ ਹਿਊਮੈਨਿਟੀ ਦਾ ਕੰਮ ਬਹੁਤ ਘੱਟ ਬੰਦੇ ਕਰਦੇ ਨੇ, ਲੇਕਿਨ ਸਿੱਖ ਕਮਿਊਨਿਟੀ 'ਚ ਪਹਿਲੀ ਵਾਰ ਇਹ ਕੰਮ ਹੋ ਰਿਹਾ ਹੈਗਾ। ਤੇ ਮੈਂ ਪਹਿਲਾਂ ਤਾਂ ਧੰਨਵਾਦ ਕਰਾਂਗਾ ਬਿਹਾਰ ਦੇ ਰਾਜਪਾਲ ਆਰਿਫ ਮੁਹੰਮਦ ਖਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਕ ਮਿੰਟ 'ਚ ਆ ਲੈਂਡ ਦਿੱਤਾ, ਹਫਤੇ ਦੇ ਵਿੱਚ ਆ ਸਾਰਾ ਪ੍ਰੋਗਰਾਮ ਹੋ ਗਿਆ। ਤੇ ਮੈਂ ਜਿੱਥੇ ਧੰਨਵਾਦ ਕਰਦਾ ਗੁਰਵਿੰਦਰ ਸਿੰਘ ਬਾਵਾ ਜੀ ਦਾ, ਜਿਨ੍ਹਾਂ ਨੇ ਇੱਕ ਵੱਡਾ ਦਿਲ ਦਿਖਾ ਕੇ ਇਹ ਉਹਨਾਂ ਨੇ ਹੀ ਪੇਸ਼ਕਸ਼ ਰੱਖੀ ਸੀ ਕਿ ਮੈਂ ਬਿਹਾਰ ਦੇ ਵਿੱਚ MRI ਸੇਵਾ ਦੇਣਾ ਚਾਹੁੰਦਾ ਗਰੀਬ ਲੋਕਾਂ ਵਾਸਤੇ। ਇਹ ਗਰੀਬਾਂ ਵਾਸਤੇ ਹੋ ਰਿਹਾ ਜਿਹੜੇ ਨਹੀਂ ਅਫੋਰਡ ਕਰ ਸਕਦੇ। ਆਮ ਤੌਰ ਤੇ ਬਿਹਾਰ 'ਚ ਗਰੀਬੀ ਬਹੁਤ ਹੈਗੀ ਹੈ। ਤੇ ਉੱਥੇ ਮੈਂ ਧੰਨਵਾਦ ਕਰਾਂਗਾ ਬਾਬਾ ਜੀ ਕਸ਼ਮੀਰਾ ਸਿੰਘ ਜੀ ਭੂਰੀਵਾਲੇ ਵਾਸਤੇ ਵੀ, ਜਿਹੜੇ ਉਹ ਬਿਲਡਿੰਗ ਬਣਾ ਰਹੇ ਨੇ ਤੇ ਕਲਸੀ ਸਾਹਿਬ ਦਾ ਜਿਹੜੇ ਪੂਰਾ ਇੱਥੇ ਦਾ ਡਿਜ਼ਾਈਨ ਬਣਾਉਣਗੇ, ਨਕਸ਼ਾ ਬਣਾਉਣਗੇ ਤੇ ਬਹੁਤ ਅੱਛੀ ਬਿਲਡਿੰਗ ਬਣੇਗੀ, ਬਹੁਤ ਅੱਛਾ ਕੰਮ ਹੋਏਗਾ। ਤੇ ਸਾਰਿਆਂ ਦਾ ਧੰਨਵਾਦ।
ਸਾਡੇ ਖਾਲਸਾ ਕਾਲਜ ਬੰਬੇ ਦੇ ਚੇਅਰਮੈਨ, ਸ਼੍ਰੋਮਣੀ ਕਮੇਟੀ ਮੈਂਬਰ, ਤਖਤ ਸ਼੍ਰੀ ਪਟਨਾ ਸਾਹਿਬ ਦੇ ਵੀ ਮੈਂਬਰ ਨੇ, SGPC ਦੇ ਵੀ ਮੈਂਬਰ ਨੇ, ਨਾਂਦੇੜ ਵੀ ਮੈਂਬਰ ਲਏ ਨੇ। ਤੇ ਉਹਨਾਂ ਦਾ ਇੱਕ ਫੁਰਨਾ ਸੀ ਕਿ ਭਾਈ ਗਰੀਬਾਂ ਦੀ ਸੇਵਾ ਕਿਸ ਤਰੀਕੇ ਨਾਲ ਕੀਤੀ ਜਾਵੇ। ਇੱਕ ਸਾਲ ਪਹਿਲਾਂ ਉਹਨਾਂ ਨੇ ਬੰਬੇ ਖਾਲਸਾ ਕਾਲਜ, ਜਿੱਥੇ ਉਹ ਚੇਅਰਮੈਨ ਨੇ, MRI centre ਖੋਲ੍ਹਿਆ 12 12 ਕਰੋੜ ਦੀ ਲਾਗਤ ਤੇ। ਉੱਥੇ ਰੋਜ਼ ਮੇਰੇ ਖਿਆਲ ਨਾਲ ਘੱਟੋ ਘੱਟ 90 ਤੋਂ 100 ਬੰਦਾ ਉੱਥੇ ਇਸ ਫੈਸਿਲਿਟੀ ਦਾ ਫਾਇਦਾ ਲੈਂਦਾ ਹੈ। ਹੁਣ ਸੈਕੰਡ ਸੈਂਟਰ ਜੋ ਹੈਗਾ ਬੰਬੇ ਦੇ ਨੇੜੇ ਹੀ 40-50 ਕਿਲੋਮੀਟਰ ਦੇ ਉਲਹਾਸ ਨਗਰ ਕਲਿਆਣ, ਜਿਹੜਾ ਅਸੀਂ ਗੱਲ ਕਰਨੇ ਆ, ਉੱਥੇ ਸੈਕੰਡ ਸੈਂਟਰ 18 ਤਰੀਕ ਨੂੰ ਖੋਲ੍ਹਿਆ ਜਾ ਰਿਹਾ ਹੈ ਤੇ ਇਹ ਤੀਜਾ ਸੈਂਟਰ ਹੋਵੇਗਾ। ਇਹ ਵੀ ਮੇਰੇ ਖਿਆਲ ਨਾਲ 6 ਮਹੀਨੇ, 8 ਮਹੀਨੇ ਅਗਲੇ ਪ੍ਰਕਾਸ਼ ਪੁਰਬ ਤੋਂ ਪਹਿਲੇ ਖੁੱਲ੍ਹ ਜਾਣਾ ਚਾਹੀਦਾ ਹੈ। ਤੇ ਇਸ ਉੱਤੇ ਉਹ ਇਸ ਤਰ੍ਹਾਂ ਵੀ ਸੋਚ ਰਹੇ ਨੇ, ਬਾਬਾ ਸਾਹਿਬ ਸੋਚ ਰਹੇ ਨੇ ਕਿ ਕੈਂਸਰ ਕੇਅਰ ਸੈਂਟਰ ਜਿਹੜਾ ਹੈਗਾ ਉੱਥੇ ਹੋਏਗਾ। ਬਾਕੀ ਵੀ ਜੋ ਸਰਵਿਸਿਜ਼ ਜਿਹੜੀ ਹੈਗੇ ਨੇ, ਮੈਡੀਕਲ ਸਰਵਿਸਿਜ਼ ਕੀ ਕੀਤੀਆਂ ਜਾ ਸਕਦੀਆਂ, ਇੱਥੇ ਕੀਤੀਆਂ ਜਾਣਗੀਆਂ। ਔਰ ਫੋਰਥ ਦੀ ਵੀ ਤਿਆਰੀ ਬਾਬਾ ਸਾਹਿਬ ਕਰ ਰਹੇ ਨੇ। ਮੀਰਾ ਰੋਡ ਸਾਡੇ ਕੋਲ ਬੰਬੇ ਦੇ ਨਾਲ ਹੀ ਮੀਰਾ ਰੋਡ ਲੱਗਦਾ, ਉੱਥੇ ਵੀ ਚੌਥੀ ਜਿਹੜੀ ਸੈਂਟਰ ਹੈ ਉਹ ਵੀ ਖੋਲ੍ਹਣ ਦੀ ਤਿਆਰੀ ਆਲਮੋਸਟ ਪੂਰੀ ਹੋ ਚੁੱਕੀ ਹੈ ਜੀ।
ਪਟਨਾ ਦੀ ਪਾਵਨ ਧਰਤੀ ਤੇ ਮੰਗਲ ਤਲਾਬ ਇਲਾਕਾ ਹੈ, ਜਿੱਥੇ ਰੈੱਡ ਕਰਾਸ ਸੁਸਾਇਟੀ ਦੀ ਬਿਲਡਿੰਗ ਦੇ ਵਿੱਚ ਇਹ ਜਗ੍ਹਾ ਅਲਾਟ ਕੀਤੀ ਗਈ ਹੈ, ਜਿੱਥੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਜਦਾ ਕਰਦੇ ਹੋਏ ਚਾਰ ਸਾਹਿਬਜ਼ਾਦੇ MRI ਅਤੇ CT scan centre ਦਾ ਅੱਜ ਨੀਂਹ ਪੱਥਰ ਰੱਖਿਆ ਗਿਆ ਹੈ। ਤਾਂ ਦੱਸਿਆ ਜਾ ਰਿਹਾ ਕਿ 14 ਕਰੋੜ ਰੁਪਏ ਦੀ ਮਸ਼ੀਨਾਂ ਨੇ ਜੋ ਸ਼੍ਰੋਮਣੀ ਕਮੇਟੀ ਮੈਂਬਰ ਮੁੰਬਈ Gurinder Singh Bawa ਵੱਲੋਂ ਭੇਟ ਕੀਤੀਆਂ ਜਾਣੀ ਹੈ ਔਰ ਇਸ ਇਮਾਰਤ ਦੀ ਸੇਵਾ ਕਾਰ ਸੇਵਾ ਸੰਪਰਦਾ ਬਾਬਾ ਕਸ਼ਮੀਰ ਸਿੰਘ ਜੀ ਭੂਰੇ ਵਾਲਿਆਂ ਨੂੰ ਸੌਂਪੀ ਗਈ ਹੈ, ਜਿਨ੍ਹਾਂ ਵੱਲੋਂ ਇੱਕ ਸਾਲ ਦੇ ਵਿੱਚ ਵਿੱਚ ਇਹ ਇਮਾਰਤ ਤਿਆਰ ਕੀਤੀ ਜਾਣੀ ਹੈ ਔਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਅਗਲੇ ਪ੍ਰਕਾਸ਼ ਗੁਰਪੁਰਬ ਤੱਕ ਇਹ ਚਾਰ ਸਾਹਿਬਜ਼ਾਦੇ MRI ਅਤੇ CT scan centre ਲੋਕਾਂ ਨੂੰ ਅਰਪਣ ਕੀਤਾ ਜਾਊ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Patna Sahib.